ਅਹੇ ਜੀ, ਲਾਉਣੀ ਆ ਮੈਂ ਗੋਪੀ ਨੂੰ ਫੋਨ। ਹੈਂ, ਸੁੱਖ ਸਾਂਦ ਤੇ ਤੁਸੀਂ ਪੁੱਛੋ ਨਾ, ਏਦਾਂ ਚੁਗਲੀਆਂ ਲਾਉਣ ਨੂੰ ਤੁਸੀਂ ਬੜੇ ਹੈਗੇ ਆ। ਲਾਉਣੀ ਆ ਫੋਨ। ਅਹੇ ਜੀ, ਦਿਨ ਤਿਉਹਾਰ ਨਹੀਂ ਜਾਂਦੇ, ਨਾ ਹੀ ਨਹੀਂ ਜਾਂਦੇ ਤੇ ਹੋਰ ਕੌਣ ਜਾਂਦਾ ਇਹਨਾਂ ਕੋ? ਇਹਨਾਂ ਨੂੰ ਜਿੰਨੇ ਮਰਜ਼ੀ ਦਿਨ ਤਿਉਹਾਰ ਪੁੱਜ ਲਓ, ਨਾ ਇੱਥੇ ਫੇਰ ਵੀ ਨਹੀਂ ਹੋਣਾ। ਆ ਸਿਰ ਸਵਾਹ ਹੀ ਪੈਣੀ ਆ। ਹਾਏ ਹਾਏ, ਕੀ ਕਰਾਂ? ਨਾ ਗਈ ਤੇ ਤਾਂ ਵੀ ਸਿਆਪਾ। ਏਦਾਂ ਕਰਦੀ ਆ, ਆ ਘਰੇ ਹੀ ਸੂਟ ਪਿਆ ਜਿਹੜਾ, ਉਹੀ ਹੀ ਦੇ ਦਿੰਨੀ ਆ ਤੇ ਉਹਨਾਂ ਪੈਸਿਆਂ ਦਾ ਆਪਣਾ ਸੂਟ ਲੈ ਆਉਣੀ ਆ। ਬੜੇ ਸੋਹਣੇ ਸੋਹਣੇ ਚੱਲੇ ਆ, ਆ ਸ਼ਿਮਰ ਦੇ ਲਿਸ਼ਕਣ ਲਿਸ਼ਕਣ ਵਾਲੇ ਸੂਟ, ਨਾਲੇ ਬੜੀ ਸੋਹਣੀ ਲੱਗਣਾ ਮੈਂ। ਉਹਨਾਂ ਪੈਸਿਆਂ ਦੇ ਆਪਣਾ ਸੂਟ ਲਿਆਉਂਗੀ। ਜਿਹੜਾ ਪਿਆ ਨਾ ਘਰੇ ਸੂਟ, ਇਹੋ ਹੀ ਮੱਥੇ ਮਾਰ ਕੇ ਆਉਣੀ ਆ। ਜਾਣਾ ਹੀ ਪੈਣਾ ਵਾ। ਜੇ ਮੈਂ ਇਹਨੂੰ ਪੁੱਛਿਆ, ਫੇਰ ਇਹਨੇ ਆਖਣਾ, ਆਹ ਵੀ ਲੈ ਜਾ, ਆਹ ਵੀ ਲੈ ਜਾ, ਆਹ ਵੀ ਲੈ ਜਾ। ਇੱਥੇ ਤੇ ਫਰਮਾਇਸ਼ਾਂ ਨਹੀਂ ਸੀ ਮੁੱਕਣੀਆਂ। ਹਾਏ, ਮਾਤਾ ਵੀ ਨਾ ਵੱਢਣ ਵਾਲੀ ਆ, ਅੱਗ ਹੀ ਲਾ ਗਈ ਆ। ਗੱਲਾਂ ਇਦਾਂ ਦੀਆਂ ਕਰਕੇ ਗਈ, ਤਨੁਖੜੀਆਂ ਛੇੜਨ ਵਾਲੀਆਂ। ਹਾਏ ਹਾਏ, ਕੀ ਕਰਾਂ, ਸਿਆਪਾ ਖਾਨਾ। ਜੇ ਮੈਂ ਨਾ ਗਈ ਤਾਂ ਵੀ ਇਹਨਾਂ ਦੀ ਗੱਲ ਥੱਲੇ ਆਉਣਾ, ਜੇ ਮੈਂ ਗਈ ਤਾਂ ਵੀ ਆਪਣਾ ਕੁੰਡਾ ਹੋਣਾ। ਏਦਾਂ ਕਰਦੀ ਆ, ਚੁੱਪ ਕਰਕੇ ਸਵੇਰੇ ਜਾਵਾਂ, ਇਹਨਾਂ ਨੂੰ ਦੱਸ ਕੇ ਹੀ ਨਾ ਜਾਵਾਂ। ਜਾਂਦੀਆਂ ਫਿਰਨ, ਜਿੱਥੇ ਮਰਜ਼ੀ ਜਾਣ, ਤੇ ਰੋਜ਼ ਦੀ ਖਿੱਚ ਖਿੱਚ ਹੀ ਮੁਕਾਵਾਂ। ਆਹ, ਨਹੀਂ ਤੇ ਇਹਨਾਂ ਤੇ ਮੇਰੇ ਗਲ ਪਈਆਂ ਨਹੀਂ ਲੱਥਣਾ। ਏਦਾਂ ਹੀ ਕਰਦੀ ਆ। ਹੋਈ ਲਾ ਦਿੰਨੀ ਆ। ਜਦੋਂ ਇਹਦਾ ਰਿਵਾਜ ਸੀ ਨਾ, ਉਦੋਂ ਇਹਦੀ ਬੜੀ ਟੋਰ ਸੀ। ਉਦਾਂ ਵੀ ਤੇ ਮੇਰੇ ਘਰ ਪਿਆ ਹੀ ਆ, ਇਹੋ ਹੀ ਲਾ ਦਿੰਨੀ ਆ। ਜੇ ਪੱਗ ਲਾਈ ਤੇ ਵਧੀਆ ਪੱਗ 400-500 ਤੋਂ ਘੱਟ ਹੋਣੀ ਨਹੀਂ ਆ। ਚੁੱਪ ਕਰਕੇ ਰੁਪਈਆ 100 ਹੀ ਲਾ ਦਿੰਨੀ ਆ। ਹਾਂ, ਪਾਵਾਂ ਲਿਫਾਫੇ 'ਚ ਤੇ ਨਿਕਲਣ ਦੀ ਕਰਾਂ। ਮਾਤਾ ਉੱਤੇ ਆ ਗਈ ਨਾ, 20 ਕੁ ਨੁਕਸ ਵੀ ਨੇ ਕੱਢਣੇ ਸੂਟ ਵੇਖ ਕੇ ਇਹਨੇ। ਹੈਂ, ਜੁੱਤੀ ਕਿੱਥੇ ਮੇਰੀ? ਜੁੱਤੀ ਪਾ।
ਮੰਮੀ, ਬੁਲਾਇਆ ਸੀ, ਕੀ ਗੱਲ, ਕੋਈ ਕੰਮ ਆ?
ਆਹੋ, ਕੰਮ ਹੀ ਆ ਤੇ ਬੁਲਾਇਆ ਵਾ। ਸੁੱਖ ਕਿੱਥੇ ਆ?
ਮੰਮੀ, ਉਹਦੇ ਨਾਲ ਡਈ ਆ।
ਮੰਮੀ, ਕੰਮ ਆ ਤੇ ਸਾਨੂੰ ਦੱਸ ਦੇ।
ਕੰਮ ਦਾ ਤੁਹਾਨੂੰ ਅੱਗੇ ਦੱਸਿਆ ਸੀ ਵੀ ਉਹ ਦਿਨ ਮੂੰਹ ਆਇਆ ਵਾ, ਕੁੜੀ ਆਈ ਆ ਤੇ ਘਰ 'ਚ ਉਹਦੇ ਕੋਈ ਤੰਗੀ ਨਹੀਂ, ਤੰਗੀ ਪੇਸ਼ੀ ਕੋਈ ਨਹੀਂ ਆ। ਕਮਾਈ ਵੀ ਬਥੇਰੀ, ਖੇਤੀਬਾੜੀ ਵੀ ਬਥੇਰੀ, ਪਰ ਪ੍ਰਾਹੁਣਾ ਵਰਤਣ ਨੂੰ ਜਾਂਦਾ, ਸੱਸ ਬੜੀ ਕੰਜੂਸ ਵਾ। ਜੇ ਆਹ ਉਮਰੇ ਨੇ ਖਾਣਾ ਢਾਉਣਾ ਤੇ ਕੀ ਫਾਇਦਾ ਵਾ?
ਉਹ ਮੰਮੀ, ਤੈਨੂੰ ਪਤਾ ਹੀ ਆ।
ਨਹੀਂ, ਕੋਈ ਗੱਲ ਹੋ ਗਈ ਆ?
ਦੱਸ ਗੱਲ, ਦੱਸ ਮੈਨੂੰ ਦਿਲ ਦੀ ਵੀ ਕੀ ਗੱਲ।
ਸੁੱਖ ਵਾਲੀਆਂ ਮੰਗਦੀ ਆ।
ਤੇ ਕੋਈ ਨਹੀਂ ਮੰਮੀ, ਤੇਰੇ ਕੋਲ ਸਭ ਕੁਝ ਪਿਆ, ਪੈਸੇ ਤੈਨੂੰ ਦਿੰਦਾ ਮੈਂ ਲਿਆ ਕੇ, ਤੇ ਬਣਾ ਦੇ ਵਾਲੀਆਂ।
ਉਹ ਚਲੋ, ਬਣਾਉਣ ਦੀ ਤੇ ਗੱਲ ਕੋਈ ਨਹੀਂ ਆ, ਪਰ ਇਹ ਦੱਸੋ ਵੀ ਜਦੋਂ ਦਾ ਵਿਆਹ ਕੀਤਾ ਸੀ, ਅਸੀਂ ਸੈੱਟ ਉਹਨੂੰ ਉਦੋਂ ਪਾਇਆ ਸੀ। ਉਹ ਤੋਂ ਬਾਅਦ ਉਹ ਕਹਿੰਦੀ ਵੀ ਉਹ ਸੈੱਟ ਨਾਲ ਦੇ ਟੌਪਸ ਬੜੇ ਭਾਰੀ ਆ, ਮੈਨੂੰ ਛੋਟੇ ਛੋਟੇ ਟੌਪਸ ਬਣਾ ਦਿਓ। ਤੇ ਮੰਮੀ ਨੇ ਛੋਟੇ ਛੋਟੇ ਟੌਪਸ ਬਣਾਤੇ। ਉਦੋਂ ਬਾਅਦ ਫਿਰ ਪਹਿਲੀ ਲੋਹੜੀ ਆਈ ਤੇ ਅਸੀਂ ਨਿੱਕੀਆਂ ਨਿੱਕੀਆਂ ਵਾਲੀਆਂ ਬਣਾ ਕੇ ਦਿੱਤੀਆਂ। ਗੁੱਸਾ ਨਾ ਕਰਿਓ ਇਸ ਗੱਲ ਦਾ, ਮੈਂ ਪਾਈਆਂ ਉਹਦੇ ਕੰਨੀ, ਉਹਨਾਂ 'ਚ ਇੱਕ ਚੀਜ਼ ਨਹੀਂ ਵੇਖੀ ਜਦੋਂ ਦੀ ਵਿਆਹੀ ਆ। ਪਤਾ ਨਹੀਂ ਕੀ ਗੱਲ ਕਿੱਥੇ ਆ।
ਦਵਿੰਦਰ, ਤੈਨੂੰ ਮੈਂ ਦੱਸਦਾ ਗੱਲ।
ਘਰਾਂ 'ਚ 100 ਖਰਚੇ ਹੁੰਦੇ ਆ। ਅਸੀਂ ਜਦੋਂ ਕਦੇ ਦੋ ਚਾਰ ਮਰਲੇ ਜ਼ਮੀਨ ਵੀ ਲੈਣੀ ਨਾ, ਉਸ ਵੇਲੇ ਮੰਮੀ ਕਹਿੰਦੀ ਮੇਰਾ ਸੋਨਾ ਸਾਰਾ ਲਾ ਕੇ ਗਹਿਣੇ ਪਾ ਦੇ, ਠੀਕ ਆ? ਜੇ ਉਹਨਾਂ ਕਿਤੇ ਵਰਤ ਲਏ ਹੋਣਗੇ, ਉਹ ਆਪਣਾ ਸਾਰ ਲਿਆਊਗਾ, ਕੋਈ ਗੱਲ ਨਹੀਂ, ਕਮਾਉਂਦੇ ਖਾਂਦੇ ਆ।
ਉਹ ਤੁਹਾਡੇ ਵਾਲੀ ਵੀ ਹੱਦ ਆ, ਨਾ ਕੋਈ ਦੇਰ ਵਿਆਹਿਆ ਨਾ ਕੋਈ ਨਨਾਣ ਵਿਆਹੀ ਆ, ਤੇ ਖਰਚੇ ਪਤਾ ਨਹੀਂ ਕਾਹਦੇ ਸੋਖਣਾ ਦੇ।
ਮੇਰੀ ਸੁਣ ਗੱਲ, ਤੂੰ ਵਕੀਲਾਂ ਵਾਂਗੂ ਸਾਨੂੰ ਬਕਾਰ ਨਾ। ਆਪਣੇ ਘਰ ਤੇ ਸੌ ਪੜਦੇ ਹੁੰਦੇ, ਉਹਨਾਂ ਵੀ ਤੇ ਕਿਤੇ ਵਰਤੇ ਹੀ ਹੋਣਗੇ।
ਤੇ ਮੰਮੀ, ਜੇ ਮੈਨੂੰ ਫਿਰ ਇਦਾਂ ਤੁਸੀਂ ਪੈਣਾ ਹੁੰਦਾ ਤੇ ਮੈਨੂੰ ਭਾਲਿਆ ਹੀ ਨਾ ਕਰੋ, ਤੁਸੀਂ ਆਪੇ ਸਲਾਹ ਕਰ ਲਿਆ ਕਰੋ।
ਦਵਿੰਦਰ, ਐਦਾਂ ਨਹੀਂ ਕਰੀਦਾ, ਠੀਕ ਆ? ਜੇ ਉਹਨਾਂ ਨੂੰ ਕਦੇ ਲੋੜ ਹੁੰਦੀ, ਅਸੀਂ ਥੋੜੀ ਪੁੱਛਣਾ ਤੇ ਆਵੇ ਕੰਨਾਂ 'ਚ ਵਾਲੀਆਂ ਪਾਈਆਂ ਕਿ ਨਹੀਂ ਪਾਈਆਂ ਕੁੜੀ ਨੇ।
ਤੇ ਮੈਂ ਮਾੜੀ ਗੱਲ ਕਹਿਤੀ ਆ? ਤੁਹਾਨੂੰ ਕਿਉਂ ਨਹੀਂ ਲੱਗਦੀ ਚੰਗੀ ਲੱਗਦੀ?
ਆਈ ਕੁੜੀ ਤੇ ਕੋਈ ਗੱਲ ਨਹੀਂ।
ਆਹੋ, ਫਿਰ ਆਪ ਸਲਾਹ ਕਰ ਲਿਆ ਕਰੋ ਜਿਹੜੀ ਕਰਨੀ ਹੁੰਦੀ ਆ।
ਵੇਖ ਲਾ ਮਾਤਾ, ਇੱਕ ਸਲਾਹ ਲਈਏ ਇੱਕ ਬੁਰੇ।
ਜੋਬਨ, ਇਹ ਚ ਬੁਰੇ ਬਣਨ ਵਾਲੀ ਕਿਹੜੀ ਗੱਲ ਆ? ਮੈਂ ਤਾਂ ਸਿੱਧਾ ਕੀ ਗੱਲ ਕੀਤੀ ਆ ਵੀ ਸਹੀ ਮਹੀਨੇ ਫਸਲਵਾੜੀ ਆਉਂਦੀ ਆ, ਸਭ ਕੁਝ ਉਹਨਾਂ ਕੋਲ ਹੈਗਾ। ਮੈਂ ਤਾਂ ਕਦੀ ਕੁੜੀ ਦੇ ਕੰਨੀ ਉਹ ਟੂੰਬਾਂ ਪਾਈਆਂ ਵੇਖੀਆਂ ਨਹੀਂ ਆ। ਮੈਂ ਤਾਂ ਗੱਲ ਮੰਮੀ ਕੀਤੀ ਆ, ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਮੈਂ ਚੰਗੀ ਲੱਗਦੀ।
ਵੇਲਾ ਸਾੜਾ ਹੀ ਉਹ ਸਾੜਾ।
ਨਹੀਂ, ਮੈਨੂੰ ਕਾਹਦਾ ਸਾੜਾ? ਮੇਰੇ ਪੇਕਿਆਂ ਕਿਹੜਾ ਮੈਨੂੰ ਕੰਨਾਂ ਤੋਂ ਲੰਡੀ ਬੁੱਚੀ ਘੱਲਿਆ ਸੀ ਵੀ ਜਿਹੜਾ ਕੁਛ ਪਾ ਕੇ ਨਹੀਂ ਘੱਲਿਆ। ਮੰਮੀ, ਹਾਂ ਗੱਲਾਂ ਜਿਹੜੀਆਂ ਗਲਤ ਵਾ ਤੁਹਾਡੇ ਵਾਸਤੇ। ਜੇ ਹਿੰਮਤ ਆ ਤੇ ਆਪ ਪਾ ਦਿਓ ਤੁਸੀਂ ਬਣਾ ਕੇ ਕੁੜੀ ਨੂੰ।
ਮਾਤਾ, ਤੈਨੂੰ ਮੈਂ ਕਿੰਨੀ ਵਾਰ ਕਿਹਾ, ਉਹਦਾ ਸੁਭਾਅ ਹੀ ਇਦਾਂ ਦਾ, ਨਾ ਬੋਲਿਆ ਕਰ। ਤੇਰੇ ਕੋਲ ਸਾਰਾ ਕੁਝ ਹੁੰਦਾ ਤੇ ਤੂੰ ਵਾਲੀਆਂ ਬਣਾ ਕੇ ਦੇ ਦੇ ਕੁੜੀ ਨੂੰ।
ਮੇਰੀ ਸੁਣਾ ਤੂੰ ਵੀ ਗੱਲ, ਸੁਭਾਅ ਰੱਖ ਆਪਣੇ ਪੇਕਿਆਂ ਵੱਲ, ਭੁੱਖ ਨਾਲ ਲੜਨ ਡਈ, ਸੁਭਾਅ ਵਾ ਇਹਦਾ।
ਚੱਲ ਕੋਈ ਨਹੀਂ, ਰੋਟੀ ਤਾਂ ਆਪਣੇ ਘਰ ਖਾਣ ਡੇ ਨਾ, ਐਦਾਂ ਗੱਲ ਨਹੀਂ ਕਰੀ ਹੁੰਦੀ, ਭੁੱਖ ਨਾਲ ਲੜਦੇ। ਜੇ ਸਾਨੂੰ ਰੱਬ ਨੇ ਦਿੱਤਾ ਤੇ ਕੋਈ ਗੱਲ ਨਹੀਂ, ਠੀਕ ਆ? ਉਹਦਾ ਸੁਭਾਅ ਇਦਾਂ ਦਾ ਹੈ ਹੀ ਆ ਸ਼ੁਰੂ ਤੋਂ ਹੀ, ਤੇ ਤੂੰ ਵਾਲੀਆਂ ਚੁੱਪ ਕਰਕੇ ਬਣਾ ਕੇ ਕੁੜੀ ਨੂੰ ਪਾ ਦੇ ਕੰਨਾਂ 'ਚ, ਠੀਕ ਆ?
ਵੇ ਬਣਾ ਤੇ ਮੈਂ ਆਪੇ ਦੇਣੀਆਂ ਸੀ, ਮੈਂ ਤਾਂ ਮਾਣ ਤਾਣ ਇੱਥੇ ਭਾਲਿਆ ਵੀ ਮੁੜ ਕੇ ਤੈਨੂੰ ਕੱਲ ਨੂੰ ਆਖੇ ਨਾ ਵੀ ਮੈਨੂੰ ਨਹੀਂ ਭਾਲਿਆ।
ਮਾਤਾ, ਮੈਨੂੰ ਕੁਛ ਨਹੀਂ,
ਇਹ ਮਾਣ ਤਾਣ ਦੇ ਲਾਇਕ ਦੀ ਨਹੀਂ ਗੀ।
ਉਹ ਮੈਨੂੰ ਕੁਛ ਨਹੀਂ ਕਹਿੰਦੀ, ਕੋਈ ਗੱਲ ਨਹੀਂ, ਠੀਕ ਆ? ਤੂੰ ਇਦਾਂ ਕਰ, ਪਰਦੇ ਨਾਲ ਬਣਾ ਕੇ ਵਾਲੀਆਂ ਪਾ ਦੇ ਸੁੱਖ ਨੂੰ ਜਾਂ ਕੰਨੀ ਨੂੰ।
ਉਹ ਤਾਂ ਮੈਂ ਬਣਾ ਹੀ ਦੇਣੀਆਂ, ਪਾ ਤੇ ਮੈਂ ਦੇਣੀਆਂ ਆਪਣੀ ਕੁੜੀ ਨੂੰ ਵਾਲੀਆਂ। ਇਹ ਤਾਂ ਇਦਾਂ ਫੂੰ ਫੂੰ ਕਰਦੀ ਗਈ ਜਿੱਦਾਂ ਮੇਰੇ ਪੁੱਤ ਨੂੰ ਇਹਦੇ ਮਾਪਿਆਂ ਨੇ ਕਿਤੇ ਕੈਂਠਾ ਪਾਤਾ ਹੁੰਦਾ ਵਾ। ਹੈਂ, ਕਦੇ ਸਾਪ ਨਹੀਂ ਸਰੀ ਉਹਨਾਂ ਕੋ ਕਿਤੇ।
ਉਹ ਕੋਈ ਗੱਲ ਨਹੀਂ ਮਾਤਾ, ਇਦਾਂ ਨਹੀਂ ਕਹੀਦਾ ਹੁੰਦਾ। ਤੈਨੂੰ ਜਦੋਂ ਮੈਂ ਕਿਹਾ ਤਾਂ ਨਾ, ਪੈਸੇ ਤੇਰੇ ਕੋਲ ਹੈਗੇ, ਤੂੰ ਆਪਣੇ ਕਢਾ ਕੇ ਤੇ ਵਾਲੀਆਂ ਬਣਾ ਦੇ, ਠੀਕ ਆ? ਉਹ ਵੀ ਖੁਸ਼, ਇਹ ਵੀ ਖੁਸ਼ ਤੇ ਮੈਂ ਵੀ ਖੁਸ਼, ਠੀਕ ਆ? ਐਦਾਂ ਨਹੀਂ ਕਰਦਾ ਜਿੱਦਾਂ ਤੂੰ ਕਰਦੀ ਆ ਨਾ, ਮੈਨੂੰ ਵੀ ਚੰਗਾ ਲੱਗਦਾ। ਨਾ ਲੜਿਆ ਕਰੋ ਨੌ ਸੱਸ, ਬਥੇਰੇ ਸਾਡੇ ਕੋਲ ਤੁਹਾਡੇ ਕੋਲ।
ਚੰਗਾ ਚੰਗਾ, ਤੂੰ ਵੀ ਉਹਦੇ ਮਗਰ ਲੱਗਾ, ਜਾ ਭਰਾਵਾ।
ਆ ਬਸ ਬਸ
ਉਹ ਬੱਲੇ, ਤੂੰ ਇਹੀ ਆ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਹੈ?
ਹੋਰ ਠੀਕ ਠਾਕ ਆ? ਹਾਂ, ਤੇ ਤੇਲ ਚੋ ਲੈਣ ਲੈਣਾ ਸੀ।
ਹਾਂਜੀ, ਵਧੀਆ ਵਧੀਆ। ਲੈ ਤੇਲ ਚੋਲੋ, ਪੀਪਾ ਤੇਲ ਦਾ ਖੜੋਗੇ ਤੇਲ ਕਾ ਹੋਰ ਚੋਣ ਵਾਲੇ ਤੇ ਬਣੋ।
ਹਾਂ ਹਾਂ,
ਅਸੀਂ ਤੇ ਫਿਰ ਵੀ ਆਏ ਗਏ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਹਾਂਜੀ, ਸਭ ਠੀਕ ਆ।
ਘਰ ਸਭ ਠੀਕ ਆ? ਸ਼ੁਕਰ ਆ ਤੈਨੂੰ ਸਾਡੇ ਘਰ ਦਾ ਰਾਹ ਆਇਆ।
ਚਲੋ ਸਾਨੂੰ ਤੇ ਆ ਤੇ ਗਿਆ ਨਾ, ਤੁਹਾਨੂੰ ਤੇ ਉੱਕਾ ਹੀ ਨਹੀਂ ਆਉਂਦਾ।
ਚਲੋ ਚੱਲ, ਚਾਹ ਪਾਣੀ ਪੀ, ਮੈਂ ਆ ਗਿਆ।
ਹਾਏ ਹਾਏ, ਜੋਬਨ ਕਿਹਨਾਂ ਗੱਲਾਂ ਕਰਨ ਡਿਆ ਸੀ ਉੱਚੀ ਉੱਚੀ? ਲੈ ਭਾਬੀ ਆਈ ਆ।
ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਕੀ?
ਹੋਰ ਸੁਣਾ, ਠੀਕ ਠਾਕ ਆ?
ਠੀਕ ਠਾਕ, ਤੁਸੀਂ ਸੁਣਾਓ? ਆਈ ਫੋਨ ਲਾ ਦਿੰਦੇ।
ਲੈ ਦੱਸ, ਜਿਹੜਾ ਅਚਾਨਕ ਜਾਣ ਦੀ ਰੀਸ ਨਹੀਂ ਕੋਈ।
ਆਜੋ ਅੰਦਰ ਹੀ ਆਜੋ ਮੰਮੀ। ਹਾਏ ਭਾਬੀ ਜੀ, ਫਿਰ ਕਿੱਦਾਂ ਆਏ ਪਿੱਛੇ?
ਆਟੋ ਮਿਲ ਗਿਆ ਸੀ ਮੈਨੂੰ।
ਅੱਛਾ ਅੱਛਾ, ਮੈਂ ਕਿਹਾ ਨਹੀਂ ਤੇ ਫੋਨ ਕਰ ਦਿੰਦੇ, ਜੋਬਨ ਘਰੇ ਹੀ
ਹਾਂਜੀ।
ਲੈ ਪ੍ਰਾਹੁਣੀ ਆ ਗਈ ਆ।
ਆਂਦਾ ਲੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਚਲੋ ਬੈਠੋ, ਮੈਂ ਪਾਣੀ ਲੈ ਕੇ ਆਵਾਂ।
ਹੋਰ ਕਿੱਦਾਂ ਫਿਰ?
ਹਾਂਜੀ ਵਧੀਆ, ਤੁਸੀਂ ਸੁਣਾਓ ਆਪਣੀ?
ਹਾਂ, ਠੀਕ ਠਾਕ, ਤੁਸੀਂ ਦੱਸੋ?
ਹਾਂਜੀ, ਸਿਹਤਾਂ ਠੀਕ ਠਾਕ ਜੀ?
ਹਾਂ, ਠੀਕ ਠਾਕ। ਹੋਰ ਸੁਣਾ ਭੈਣ ਜੀ, ਸਭ ਠੀਕ ਠਾਕ, ਪ੍ਰੀਤ ਹੋਣੀ?
ਹਾਂਜੀ ਮਾਸੀ ਜੀ, ਸਾਰੇ ਠੀਕ ਨੇ।
ਅੱਛਾ।
ਤੇ ਵੀਰ ਦਾ ਫੋਨ ਆਉਂਦਾ ਵਾ?
ਆਉਂਦਾ ਫੋਨ, ਉਹਨਾਂ ਦਾ ਹੀ ਫੋਨ ਆਉਂਦਿਆ ਸੀ ਤੇ ਬੜੇ ਦਿਨਾਂ ਦੇ ਪਏ ਸੀ ਮਗਰ, ਕਹਿੰਦੇ ਜਾ ਕੇ ਕੁੜੀ ਨੂੰ ਨਾ ਲੋਹੜੀ ਦੇ ਆ।
ਅੱਛਾ ਅੱਛਾ ਅੱਛਾ, ਚਲ ਵਧੀਆ ਕੀਤਾ ਕਿ।
ਤੇ ਮੈਂ ਵੀ ਫਿਰ ਟਾਈਮ ਕੱਢ ਹੀ ਲਿਆ, ਮੈਂ ਕਿਹਾ ਚੱਲ ਦੇ ਹੀ ਆਉਨੇ ਆ, ਇਹ ਵੀ ਬੰਦ ਹੀ ਦੇਣੀ।
ਅੱਛਾ
ਆਹੋ ਜੀ, ਦਿਨ ਮੂੰਹ ਆਇਆ ਵਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਫਿਰ ਵੀਰ ਨੇ ਘੱਲਿਆ ਮੇਰੇ ਨੇ।
ਹੋਰ ਭੈਣਾ ਵੀਰ ਤੇਰਾ ਫੋਨ ਤੇ ਫੋਨ ਕਰਨ ਦੇ ਸੀ, ਮੇਰੀ ਭੈਣ ਨੂੰ ਪਹਿਲਾਂ ਲੋਹੜੀ ਦੇ ਆ ਜਾ ਕੇ।
ਹੈਂ, ਚਲ ਵਧੀਆ ਕੀਤਾ ਕਿ।
ਠੰਡ ਬੜੀ ਸੀ, ਨਿਕਲਿਆ ਨਹੀਂ ਜਾਂਦਾ, ਤੇ ਆ ਮਸਾਂ ਹੀ ਕੱਢ ਨਿਕਲ ਕੇ ਆਈ ਆ।
ਆਹੋ ਚਲੋ, ਭਰਾ ਭਰਜਾਈਆਂ ਦੇ ਮਾਣ ਹੁੰਦਾ, ਦਿਨ ਦੇ ਉਡੀਕ ਹੁੰਦੀ ਪੇਕਿਆਂ ਦੀ, ਹੈਂ ਵੀ ਆਉਣਾ ਵਾ।
ਆਹੋ ਤੇ ਚੱਲ ਹੁੰਦੀ ਆ ਕਿ ਹੋਰ ਧਿਆਨ ਹੀ ਮੇਰਾ ਮਾਸੀ ਜੀ ਵਿੱਚ ਹੀ ਵੀ ਕੁੜੀ ਮੂੰਹ ਚੁੱਕ ਚੁੱਕ ਵੇਂਦੀ ਹੋਣੀ ਆ ਵੀ ਦੇਣ ਮੂੰਹ ਆਇਆ ਵਾ ਤੇ ਕੋਈ ਆਇਆ ਨਹੀਂ ਆ।
ਹੋਰ ਹਾਂ,
ਤੇ ਭਰਾ ਇਹਦਾ ਕਹਿੰਦਾ ਵੀ ਟਾਈਮ ਕੱਢ ਤੇ ਧੁੰਦਾਂ ਤੇ ਰਹਿਣੀਆਂ ਏਦਾਂ ਹੀ, ਤੇ ਜਾ ਕੇ ਤੇ ਹੋ ਕੇ ਆ। ਫਿਰ ਮੈਂ ਅੱਜ ਦਿਲ ਕੱਢ ਹੀ ਲਿਆ, ਹਾਰ ਕੇ ਕੰਮ ਧੰਦਾ ਫਟਾਫਟ ਕੀਤਾ ਤੇ ਮੈਂ ਨਿਕਲਣ ਦੀ ਕੀਤੀ। ਉਹ ਬੱਸ ਮੈਨੂੰ ਮਿਲ ਗਈ ਟਾਈਮ ਤੇ ਹੀ, ਤੇ ਗਾੜੀ ਆਈ ਤੇ ਗਾੜੀ ਆਟੋ ਆ ਗਿਆ।
ਏਦਾਂ ਹੀ ਆ, ਸਾਡੀ ਵੀ ਆਈ ਆ ਇੱਥੇ, ਹੁਣ
ਚਲ ਵਧੀਆ ਹੋ ਗਿਆ।
ਅੱਛਾ,
ਉਹ ਜਾਂਦੀ ਆ ਤੇ ਫੇਰ ਜਾਵਾਂਗੇ ਲੈ ਕੇ।
ਕਿੱਥੇ ਸੁੱਖ?
ਸੁੱਖ ਨਹਾ ਕੇ ਤੇ ਉਹ ਉੱਪਰ ਛੱਤ ਤੇ ਚੱਲ ਗਈ ਹੋਣੀ ਆ।
ਮੈਨੂੰ ਲੱਗਦਾ ਸਲਾਹਾਂ ਹੋਣੀਆਂ ਸੀ ਹਰਚੋਵਾਲ ਦੀਆਂ।
ਅੱਛਾ ਅੱਛਾ ਅੱਛਾ।
ਸਹੇਲੀਆਂ ਜਦੋਂ ਆਈਆਂ ਹੋਣ ਨਾ, ਕੁੜੀਆਂ ਕੁੜੀਆਂ ਇਕੱਠੀਆਂ ਹੋਣ, ਤੇ ਕਹਿੰਦੀਆਂ ਸੀ ਹਰਚੋਵਾਲ ਜਾਣਾ ਸ਼ਾਪਿੰਗ ਕਰਨ।
ਹਾਂ ਚੱਲ ਇਹੋ। ਨਾਲੇ ਗੌਰਵ ਕਿੱਥੇ ਆ? ਰਾਜਵੀਰ ਕਿੱਥੇ ਆ?
ਉਹ ਤੁਹਾਨੂੰ ਪਤਾ ਛੁੱਟੀਆਂ ਤੇ ਪਈਆਂ ਵਾ, ਪਰ ਮੈਂ ਕਦੀ ਟਿਊਸ਼ਨ ਤੋਂ ਛੁੱਟੀ ਨਹੀਂ ਕਰਾਈ।
ਅੱਛਾ, ਚੱਲ ਵਧੀਆ ਤੇ।
ਭਾਬੀ ਜੀ, ਫਿਰ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਂਦੀ ਹੈ।
ਨਹੀਂ ਨਹੀਂ, ਬਹੁਤ ਵਧੀਆ, ਜਦੋਂ ਪੈਸਾ ਲਾਉਣਾ ਵਾ ਨਾ ਤੇ ਬੱਚੇ ਦੀ ਸੋਹਣੀ ਪੜ੍ਹਾਈ ਹੋਵੇ ਤੇ ਫੇਰ ਹੀ ਮਜ਼ਾ ਆਉਂਦਾ ਵਾ, ਓਦਾਂ ਨਹੀਂ
ਮਜ਼ਾ ਆਉਂਦਾ।
ਹਾਂਜੀ।
ਮਜ਼ਾ ਆਉਂਦਾ। ਕੀ ਫਾਇਦਾ ਪੈਸੇ ਤਾਰੋ ਤੇ ਛੁੱਟੀਆਂ ਕਰਾ ਕਰਾ ਘਰੇ ਹੀ ਬਾਓ।
ਛੁੱਟੀਆਂ ਕਰ। ਹਾਂਜੀ ਹਾਂਜੀ।
ਬਹੁਤ ਵਧੀਆ ਧਿਆਨ ਰੱਖਦੀ ਦੋਵਾਂ ਨਿਆਣਿਆਂ ਦਾ।
ਤੇ ਮੰਮੀ ਦਾ ਕਿੱਦਾਂ ਵਾ, ਲਾਗੇ ਗਏ ਸੀ?
ਮੰਮੀ ਠੀਕ ਆ, ਸਭ ਠੀਕ ਠਾਕ ਆ, ਉਹ ਵੀ ਠੀਕ ਆ।
ਅੱਛਾ, ਭਾਬੀ ਵੱਡੇ? ਚਲੋ ਭਾਬੀ ਜੀ ਬਹੋ ਤੁਸੀਂ, ਮੈਂ ਚਾਹ ਬਣਾ ਲਿਆਵਾਂ।
ਨਹੀਂ, ਬਹਿ ਜਾਓ 2 ਮਿੰਟ ਠਹਿਰ ਕੇ ਬਣਾਇਓ। ਮੈਂ ਬੱਸੇ ਉਤਰੀ ਸੀ ਨਾ ਤੇ ਤੁਹਾਡੇ ਅੱਡੇ ਤੇ ਕੌਫੀ ਲੱਗੀ ਸੀ ਤੇ ਠੰਡ ਬੜੀ ਸੀ, ਗਰਮ ਗਰਮ ਮੈਂ ਚੱਲ ਪੀ ਲੈਣੀ ਘਟ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਚਲੋ ਆਹ ਲੋਹੜੀ ਲਓ ਪਹਿਲਾਂ ਤੁਸੀਂ, ਆ ਲਓ, ਆਹ ਡੋਡੀਆਂ ਜਿਹੜੀਆਂ, ਠੀਕ ਆ। ਤੇ ਆਹ ਲਓ ਸੂਟ। ਬੱਸ ਲੱਗੀ ਸੀ ਤੇ ਮੈਂ ਫਟਾਫਟ ਖਰੀਦਿਆ ਤੇ ਪੱਗ ਲੈਣ ਦਾ ਟਾਈਮ ਨਹੀਂ ਲੱਗਾ। ਤੇ ਆਹ ਲੈ 200 ਰੁਪਈਆ ਉੱਤੇ, ਭਾਜੀ ਜਿੱਦਾਂ ਦੀ ਪੱਗ ਬੰਨ੍ਹਦਾ ਲੈ ਲਈ।
ਆ ਲਫਾਫਾ ਲੈ ਲੈ, ਇੱਥੇ ਪਾ ਲਾ ਸੂਟ।
ਸੋਨੀਆ, ਤੁਹਾਡੇ ਪਿੰਡ ਪੱਗ ਤੋਂ ਬਗੈਰ ਹੀ ਸੂਟ ਦੇਣ ਦਾ ਰਿਵਾਜ ਵਾ?
ਉਹ ਲੈ ਮਾਸੀ ਜੀ, ਅੱਜ ਕੱਲ ਨਹੀਂ ਕੋਈ ਇੰਨੇ ਕਰਦਾ ਨਿੰਦ ਵਿਚਾਰ। ਅੱਜ ਕੱਲ ਪੈਸੇ ਚੱਲਦੇ ਆ, ਪੈਸੇ ਧੀ ਭੈਣ ਦੇ ਕੰਮ ਆ ਜਾਂਦੇ ਆ।
ਧੀਏ, ਆਪਾਂ ਕਰਦੇ ਵਿਚਾਰ। ਅੱਜ ਤੇ ਤੂੰ ਏਦਾਂ ਕਰ ਲਿਆ, ਪੈਸੇ ਲਾ ਲਿਆਈ। ਅਗਲੀ ਵਾਰ ਜਦੋਂ ਕਦੇ ਸੂਟ ਸਾਟ ਦੇਣਾ, ਨਾਲ ਮੇਰੇ ਪੁੱਤ ਦੀ ਸੁੱਖੀ ਸਾਂਦੀ ਪੱਗ ਲਾਈ। ਸਾਡੇ ਚ ਨਹੀਂ ਇਹ ਰਿਵਾਜ। ਹੁਣ ਮੈਂ ਧੀ ਦੇ ਬਣਾਏ ਕੱਪੜੇ, ਲੋਹੜੀ ਨੂੰ ਦੇਣੇ। ਇਹ ਕੁੜਮ ਦਾ ਗਰਮ ਸੂਟ ਪੱਗ ਨਾਲ, ਸੱਸ ਦਾ ਸੌਰ ਵੀ ਲਾਇਆ ਮੈਂ ਨਾਲ, ਹੈਂ?
ਵਧੀਆ ਕੀਤਾ।
ਪ੍ਰਾਹੁਣੇ ਦੀ ਪੱਗ ਲਾਈ, ਸਵੈਟਰ ਕੋਟੀ ਲਾਇਆ ਨਾਲ, ਹੈਂ?
ਅੱਛਾ।
ਬਣ ਬਣਾ ਕੇ ਮੈਂ ਗੰਢ ਰੱਖੀ ਆ। ਇਹਨਾਂ ਦੋਵਾਂ ਨੇ ਜਾਣਾ ਹੀ ਦੇਣ ਲੋਹੜੀ, ਵੇਖ ਲਈ। ਸੁੱਖੀ ਸਾਂਦੀ ਮੁੜ ਕੇ ਨਾ ਖਾਲੀ ਸੂਟ ਲਿਆਈ, ਮੇਰੇ ਪੁੱਤ ਦੀ ਨਾਲ ਪੱਗ ਲਾਇਆ ਕਰੋ ਸਗਨਾਂ ਸਾਥਾਂ ਦੇ ਨਾਲ।
ਤੇ ਕੀ ਗੱਲ ਮਾਸੀ ਜੀ, ਪਹਿਲੀ ਵਾਰੀ ਲੱਗੇ ਦੇਣ ਸੁੱਖ ਦੀ ਲੋਹੜੀ?
ਕਿਉਂ, ਤੀਜੀ ਚੌਥੀ ਲੋਹੜੀ ਆ, ਪਹਿਲੀ ਕਿਉਂ? ਅਸੀਂ ਹਰ ਵਾਰੀ ਏਦਾਂ ਹੀ ਦਿੰਦੇ ਲੀੜਾ ਕੱਪੜਾ।
ਚਲੋ ਕੋਈ ਗੱਲ ਨਹੀਂ, ਇਹਨਾਂ ਗੱਲਾਂ ਨੂੰ ਛੱਡੋ, ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਭਾਬੀ। ਚਲੋ ਕੋਈ ਨਹੀਂ, ਮੈਂ ਆਈ।
ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੁਸੀਂ ਆ ਨਿਆਣੀਆਂ ਸਿਆਣੀਆਂ, ਇਹ ਜਿਹੜੀਆਂ ਵਿਚਾਰਾਂ ਬਣੀਆਂ ਵਾ ਤੇ ਇਹ ਬਣੀਆਂ ਹੀ ਆ।
ਚਲੋ ਕੋਈ ਨਹੀਂ ਮਾਸੀ ਜੀ, ਗਾਂਹ ਤੋਂ ਪੱਗ ਲਾਇਆ ਕਰਾਂਗੇ।
ਹਾਂ।
ਹਾਏ ਹਾਏ, ਭਾਬੀ ਦਾ ਵੀ ਕੱਖ ਹਾਲ ਨਹੀਂ ਆ। ਹੈਂ, ਇੱਕ ਸੂਟ ਲੈ ਆਈ ਸੱਖਣਾ ਬਿਨਾਂ ਪੱਗ ਤੋਂ, ਤੇ ਸੱਸ ਮੇਰੀ ਨੇ ਤੇ ਕਹਿਤਾ, ਬੁਰਾ ਤੇ ਮੈਨੂੰ ਵੀ ਬੜਾ ਲੱਗਾ, ਪਰ ਭਾਬੀ ਨੂੰ ਵੀ ਥੋੜੀ ਬਹੁਤੀ ਸ਼ਰਮ ਚਾਹੀਦੀ ਆ ਵੀ ਨਾਲ ਮੈਂ ਪੱਗ ਲਾ ਲਾਂ। ਅੰਤਾਂ ਦਾ ਘਰ ਕੱਪੜਾ ਈ ਤੇ ਸੂਟ ਵੱਲ ਵੇਖਣ ਨੂੰ ਜੀ ਨਹੀਂ ਕਰਨ ਡਿਆ ਜਿਹੜਾ ਲੈ ਆਈ ਆ। ਹੱਦ ਹੋਈ ਇਹਦੇ ਵਾਲੀ। ਤੇ ਇਹੋ ਜਿਹੀ ਮੋਫਲੀਆਂ ਲੈ ਕੇ ਆਈ, ਮੈਨੂੰ ਲੱਗਦਾ ਅੱਧਾ ਕਿਲੋ ਮੋਫਲੀਆਂ, ਇੱਕ ਗਿਚਕ ਦਾ ਪੈਕਟ, ਪੈਕਟ ਕੀ ਦੋ ਪੀਸ, ਬੜਾ ਸੋਹਣੇ ਲੱਗਦੇ ਸੀ ਜਿਹੜੇ ਤੂੰ ਲੈ ਕੇ ਆ ਗਈ ਆ। ਤੇ ਉੱਤੋਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਇਹਦੇ ਅੱਗੇ ਨਹੀਂ ਮਾਣ ਸੱਸ ਮੇਰੀ, ਇਹਨੇ ਹੁਣ ਗਲੀ ਗਵਾਂਢ ਭੰਡਣ ਲੱਗਿਆ ਨਾ ਕੋਈ ਕਸਰ ਨਹੀਂ ਛੱਡਣੀ।
ਦਵਿੰਦਰ, ਧਰ ਲਈ ਚਾਹ?
ਹਾਂਜੀ ਮੰਮੀ, ਧਰੀ ਆ।
ਹੁਣ ਜੋਬਨ ਘਰ ਨਹੀਂਗਾ ਤੇ ਹਾਂ, ਹੁਣ ਉਹ ਏਦਾਂ ਪਿਆਲ ਦੇ ਚਾਹ, ਤੇ ਜਦੋਂ ਜੋਬਨ ਆਊਗਾ ਫਿਰ ਮੈਂ ਘਲਾਉਣੀ ਉਹਨੂੰ ਅੱਡੇ ਨੂੰ।
ਚਲੋ ਕੋਈ ਨਹੀਂ।
ਆਹੋ, ਤੇ ਨਾਲੇ ਸੁਣ ਲੈ ਮੇਰੀ ਗੱਲ, ਐਰਕਾਂ ਹੁਣ ਕਰ ਲੈ ਬਰਦਾਸ਼ਤ, ਸਿੱਧਾ ਸਿੱਧਾ ਹੀ ਉਹਨੂੰ ਕਹਿ ਦੀ ਵੀ ਪੱਗ ਤੋਂ ਬਗੈਰ ਸੂਟ ਨਹੀਂ ਇੱਥੇ ਆਉਣਾ ਚਾਹੀਦਾ। ਠੀਕ ਆ?
ਕੋਈ ਨਹੀਂ ਮੰਮੀ ਜੀ, ਕਹਿ
ਮੈਨੂੰ ਇਹ ਕੰਮ ਚੰਗਾ ਨਹੀਂ ਲੱਗਾ। ਨਾਲੇ ਉਹ ਬੜਾ ਸੂਟ ਲਿਆਂਦਾ ਤੇਰਾ। ਹੈਂ? ਜੇ ਤੇਰੇ ਕਦੇ ਬੁਰੇ ਪਾਪਾਂ ਨੂੰ ਮਗਰ ਆ ਹੀ ਗਏ ਆ ਤੇ ਉਹ ਲੈ ਆਂਦਾ ਕਿਤੇ ਅੰਤਰਾ 200-250 ਵਾਲਾ ਕਿਤੇ ਪੁਰਾਣੇ ਰਿਵਾਜ ਦਾ। ਘਰ ਤੂੰ ਏਦਾਂ ਦੇ ਪਾਉਣੀ ਆ, ਮੈਂ ਏਦਾਂ ਦੇ ਪਾਉਣੀ ਆ। ਪੁਰਾਣੇ ਜਿਹੇ ਰਿਵਾਜ ਦਾ ਸੂਟ, ਹੈਂ? ਏਦਾਂ ਦੇ ਸੂਟ ਤੈਨੂੰ ਮੈਂ ਘਰ ਨਾ ਪਾਉਣ ਦਵਾਂ, ਹੈਂ? ਕਿਤੇ ਕਿੱਦਾਂ ਦੀ ਤੈਨੂੰ ਮੈਂ ਬਣਾ ਕੇ ਰੱਖਦੀ। ਚੱਲ ਛੱਡ ਪਰਾਂ ਸੂਟ ਦੀ ਵੀ ਗੱਲ, ਪਰ ਇਹ ਗੱਲ ਮੈਨੂੰ ਬੁਰੀ ਲੱਗੀ ਵੀ ਪੱਗ ਤੋਂ ਬਗੈਰ ਸੂਟ ਨਹੀਂ ਆਉਣਾ ਚਾਹੀਦਾ। ਲਾਤਾ 200 ਰੁਪਈਆ, ਹੈਂ? 200 ਰੁਪਈਏ ਦੀ ਪੱਗ ਆ ਜਾਂਦੀ, ਹੁਣ ਤੇ ਕਿਤੇ ਪਰਨਾ ਨਹੀਂ ਆਉਂਦਾ 200 ਦਾ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਇਹਨਾਂ ਨੂੰ, ਤੁਸੀਂ ਲਾਗੇ ਜਾ ਕੇ ਬਹੋ।
ਚੱਲ ਫੜਾ ਚਾਹ।
ਵੇਖਿਆ, ਹੁਣ ਆਹ ਗੱਲ ਜਿਹੜੀ ਆ ਨਾ, ਟੱਲ ਤੇ ਨਾ ਚੜੂ ਤੇ ਆਖੀਂ। ਜੋਬਨ ਦੇ ਕੰਨਾਂ 'ਚ ਵੀ ਦੁੰਦਣਾ, ਆਂਢ ਗੁਆਂਢ ਨੂੰ ਦੱਸਾਂ, ਭਰਜਾਈ ਆ ਗਈ, ਟੱਲੀਆਂ ਲੈ ਕੇ ਆ ਗਈ। ਇਹਨੂੰ ਵੀ ਮਾਸਾ ਸ਼ਰਮ ਨਹੀਂ ਆਈ ਵੀ ਪੱਗ ਹੀ ਲਾ ਲਿਆਉਂਦੀ।
ਆ ਲਓ ਭਾਬੀ ਜੀ ਚਾਹ, ਥੋੜੀ ਥੋੜੀ ਪੀਓ, ਫਿਰ ਜੋਬਨ ਆਉਂਦਾ ਤੇ ਮੰਮੀ ਕਹਿੰਦੇ ਕੁਝ ਮੰਗਾਉਨੇ ਆ ਤੇ ਫਿਰ ਪੀਨੇ ਆ।
ਆ ਜੋਬਨ ਭਾਈ ਜਦੋਂ ਮੈਂ ਆਣੀ ਸੀ ਨਾ, ਉਦੋਂ ਹੀ ਜਾਂਦੇ ਸੀ ਬਾਹਰ ਨੂੰ।
ਅੱਛਾ ਅੱਛਾ, ਆਹੋ ਇੱਥੋਂ ਨਿਕਲ ਕੇ ਗਏ ਸੀ।
ਅੱਛਾ ਅੱਛਾ।
ਹਾਂ, ਚਲੋ ਪੀਓ ਫਿਰ।
ਆ ਨਾਲੇ ਮੇਰੀ ਸੁਣ ਗੱਲ ਇੱਕ।
ਹਾਂਜੀ।
ਆ ਵੇਖ ਲਾ, ਮੈਂ ਜਿੰਨੀ ਵਾਰੀ ਤੇਰੇ ਪਿੰਡ ਆਉਣੀ ਨਾ, ਆ ਤੇਰੀ ਸੱਸ ਓਨੀ ਵਾਰੀ ਮੈਨੂੰ ਨਾ ਤਲੁੱਖਣੀਆਂ ਜਿਹੀਆਂ ਬੜੀਆਂ ਲਾਉਂਦੀ ਆ। ਮੇਰਾ ਇਸੇ ਕਰਕੇ ਉਹਨੂੰ ਜੀ ਨਹੀਂ ਕਰਦਾ ਇੱਥੇ।
ਉਹਨਾਂ ਦਾ ਸੁਭਾਅ ਹੀ ਉਦਾਂ ਦਾ ਵਾ। ਪਰ ਭਾਬੀ ਜੀ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਆ ਤੁਸੀਂ ਪੱਗ ਨੀ ਨਾ ਸੂਟ ਨਾਲ ਲਾਈ।
ਮੈਂ ਗੁੱਸਾ ਕਾਹਦਾ ਕਰਨਾ? ਆ ਤੇਰੀ ਸੱਸ ਨੇ ਕਹਿਤਾ ਤੇ ਕੀ ਗੱਲ, ਕੀ ਕਹਿ ਲਿਆ ਉਹਨੂੰ ਮੈਂ? ਤੇ ਤੂੰ ਵੀ ਕਹਿ ਲੈ ਚਾਰ ਜਿਹੜੀਆਂ ਕਹਿਣੀਆਂ।
ਉਹ ਨਹੀਂ ਨਹੀਂ, ਉਹ ਗੱਲ ਨਹੀਂ ਆ। ਆ ਪੱਗ ਵਾਲੀ ਗੱਲ ਨਾ ਹੈ ਵੀ ਬੜੀ ਵੱਡੀ ਆ। ਸਾਡੇ ਉਦਾਂ ਨਾ ਇੱਧਰ ਬੜੇ ਵਿਚਾਰਾਂ ਕਰਦੇ ਆ, ਪੱਗ ਤੋਂ ਬਗੈਰ ਸਖਣਾ ਸੂਟ ਕਦੀ ਨਹੀਂ ਲਾਏ, ਭਾਵੇਂ ਤੁਸੀਂ ਪੈਸੇ ਦੇ ਦਿੱਤੇ ਆ। ਇਹਨੇ ਹੁਣ 10 ਦਿਨ ਗੱਲ ਨਹੀਂ ਛੱਡਣੀ, ਵਹਿਮਾਂ ਭਰਮਾਂ ਦੀ ਪੱਕੀ ਭਰੀ ਆ।
ਹੱਦ ਹੋ ਗਈ ਆ, ਹੁਣ ਤੇ ਕੋਈ ਵਿਚਾਰਾ ਕਰਦਾ ਹੀ ਨਹੀਂ ਗੀਆਂ, ਆਹੀ ਤੇ ਨਹੀਂ ਕਦੀ ਕੀਤੀ।
ਉਹ ਭਾਬੀ ਨਹੀਂ, ਗੌਰ ਕਰੀ, ਜਦੋਂ ਪੇਕੇ ਜਾਨੀ ਹੁੰਦੀ ਨਾ ਤੇ ਸੂਟ ਦਿੰਦੀ ਹੁੰਦੀ ਤੇਰੀ ਮੰਮੀ, ਤੇ ਉਹ ਗੱਲ ਤੇ ਗੌਰ ਕਰਿਆ ਕਰ। ਇਹ ਗੱਲ ਦਾ ਕਿਤੇ ਮੰਮੀ ਨੂੰ ਪਤਾ ਲੱਗਾ ਨਾ ਤੇ ਉਹਨਾਂ ਬੜੀ ਨਾਰਾਜ਼ਗੀ ਜਤਾਉਣੀ ਆ ਵੀ ਤੂੰ ਕੁੜੀ ਦਾ ਸੂਟ ਸਖਣਾ ਹੀ ਲੈ ਗਈ ਸੀ।
ਗੱਲ ਦਵਿੰਦਰੇ ਪੱਗ ਦੀ ਨਹੀਂ ਆ, ਆ ਤੇ ਕਈ ਦੀਆਂ ਕਈ ਗੱਲਾਂ ਮੈਨੂੰ ਸੁਣਾਤੀਆਂ ਨੇ। ਮੈਂ ਫਲਾਣੇ ਦਾ ਲਾਉਣੀ, ਮੈਂ ਸੱਸ ਦਾ ਲਾਉਣੀ, ਮੈਂ ਸਹੁਰੇ ਦਾ ਲਾਉਣੀ ਆ। ਤੂੰ ਜੋ ਮਰਜ਼ੀ ਲਈ ਜਾ ਹਾਂ, ਤੂੰ ਵੇਖੀ ਜਾ ਹਾਂ ਭਾਵੇਂ, ਪਰ ਆਹ ਥੋੜੀ ਨਾ ਗੱਲ ਵਾ ਕਿ ਮੂੰਹ ਤੇ ਬਹਿ ਕੇ ਬੇਇੱਜ਼ਤੀ ਕਰ ਲੋ।
ਓਹੋ, ਉਹ ਨਹੀਂ ਨਹੀਂ ਭਾਬੀ, ਠੰਡੀ ਹੋ, ਮੇਰੀ ਗੱਲ ਸੁਣ, ਚਾਹ ਪੀ। ਪਤਾ ਕੀ ਗੱਲ, ਮੰਮੀ ਦਾ ਸੁਭਾਅ ਹੀ ਇਦਾਂ ਦਾ, ਪਰ ਮੈਨੂੰ ਨਹੀਂ ਪਤਾ ਜਦੋਂ ਦੀ ਮੈਂ ਵਿਆਹੀ ਆਈ ਆ ਨਾ ਤੇ ਕੁੜੀ ਵਿਆਹੀ ਆ, ਲੋਹੜੀ ਇਦਾਂ ਹੀ ਜਾਂਦੀ ਆ, ਪ੍ਰਾਹੁਣੇ ਦੇ ਲੀੜੇ ਸਾਰੇ।
ਨਹੀਂ, ਆਪ ਤੁਸੀਂ ਜੋ ਮਰਜ਼ੀ ਦੇ ਲੋ, ਪਰ ਇੰਨਾ ਨਹੀਂ ਆ ਵੀ ਕਿਸੇ ਨੂੰ ਆਏ ਗਏ ਨੂੰ ਨਾ ਚਾਹ ਨਾ ਪਾਣੀ ਤੇ ਆਉਂਦੇ ਉਹਦੇ ਮੂੰਹ ਤੇ ਬਹਿ ਕੇ ਬੇਇੱਜ਼ਤੀ ਕਰ ਦੋ। ਹਾਂ।
ਭਾਬੀ ਗਰਮ ਨਾ ਹੋ, ਫੜ ਫੜ ਚਾਹ ਪੀ।
ਉਹ ਨਾ ਨਾ, ਰੱਖ ਦੇ ਚਾਹ, ਮੇਰਾ ਨੀ ਚਾਹ ਪੀਣ ਨੂੰ ਜੀ ਕਰਨ ਦਿਆ।
ਮੇਰੀ ਗੱਲ ਸੁਣ ਭਾਬੀ, ਸੁਣ ਲੂਗੀ ਤੇ ਫੇਰ ਬੋਲਣ ਲੱਗ ਜੂਗੀ।
ਸੁਣ ਲਈ ਤੇ ਸੁਣ ਲੈ।
ਤੁਹਾਨੂੰ ਕੀ ਪਤਾ ਵਾ, ਮੰਮੀ ਤੇ ਹੈਗੀ ਆ ਇੱਥੇ ਟਾਈਮ ਪਾਸ ਕਰਨ ਡਈ ਆ, ਕਿੱਦਾਂ ਟਾਈਮ ਪਾਸ ਕਰਦੀ ਆ। ਇਹ ਗੱਲਾਂ ਹੁਣ ਉਹਨੇ 10 ਦਿਨ ਨਹੀਂ ਛੱਡਣੀਆਂ ਵੀ ਸਖਣਾ ਸੂਟ ਆਇਆ, ਗਰਮ ਨਾ ਸੂਟ ਦੇ ਕੇ ਗਈ ਭਰਜਾਈ। ਇਹ ਤੇ ਆਦਤ ਨਹੀਂ ਆ, ਜਿਹੜਾ ਆਂਦੇ ਹੁੰਦੇ ਦਿਨ ਤਿਉਹਾਰ ਬਣਿਆ ਨਾ ਉਹ ਪਕਾਉਣਾ ਚਾਹੀਦਾ।
ਇਹਦੀ ਤੇ ਆਦਤ ਹੀ ਆ।
ਕੀ ਤੁਸੀਂ ਪੱਗ ਲੈ ਆਉਂਦੇ ਤੇ ਤੁਸੀਂ ਵੀ ਬਸ ਸੂਟ ਕੱਲਾ ਚੁੱਕੀ ਆਏ ਜੇ।
ਨਹੀਂ, ਮੈਨੂੰ ਕੀ ਪਤਾ ਸੀ ਤੇਰੀ ਸੱਸ ਦੀ ਐਡੀ ਜ਼ਬਾਨ ਵਾ, ਤੇ ਮੈਂ ਵੀ ਪੱਗ ਲਿਆ ਕੇ ਤੇ ਮੱਥਾ ਡੰਮਦੀ ਇਹਦਾ ਮੈਂ।
ਨਾ, ਅਜੇ ਤੱਕ ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਏਡੀ ਜਵਾਨ ਆ।
ਨਹੀਂ, ਮੈਂ ਤੇ ਕਿਹਾ ਹੋਣਾ ਟਲ ਗਈ ਹੋਣੀ ਆ, ਨਹੀਂ ਸੁਭਾਅ 'ਚ ਫਰਕ ਪੈ ਗਿਆ ਹੋਣਾ, ਪਰ ਨਾ, ਜਿੰਨੇ ਆਂਦੇ ਹੁੰਦੇ ਜਿਨ੍ਹਾਂ ਨੂੰ ਜ਼ਿਆਦਾ ਮਿਲੇ ਨਾ 15 ਕਿੱਲੇ ਜ਼ਮੀਨ, ਔਰ ਭੁੱਖ ਨਹੀਂ ਰੱਜਦੀ, ਭੁੱਖ ਨੱਚਦੀ ਇਹਨਾਂ ਨੂੰ।
ਓਏ ਹੋਏ,
ਤੂੰ ਜੋ ਮਰਜ਼ੀ ਦੇਈ ਜਾ ਹਾਂ ਧੀ ਆਪਣੀ ਨੂੰ, ਅਸੀਂ ਨੀ ਘਰ ਦਾ ਨਹੀਂ ਵੇਖਣਾ।
ਤੇ ਹੋਰ ਛੱਡ, ਆ 4 ਦਿਨ ਹੋਏ ਕੁੜੀ ਆਈ ਓ ਤੇ ਬੜੀ ਵਾਰੀ ਤਿੰਨ ਚਾਰ ਵਾਰੀ ਕੰਨ ਢੱਕਤੇ ਹੀ ਤੇ ਹੁਣ ਫੇਰ ਵਾਲਿਆਂ ਦੀ ਡਿਮਾਂਡ ਕਰਨ ਡਈ। ਅਗਲੀ ਦੇ ਹੱਥ 'ਚ ਵਾ, ਕੀ ਕਹਿ ਸਕਦੇ ਆ।
ਬਸ ਫਿਰ ਤੂੰ ਤੇ ਚੜਾਈ ਭੂਏ ਤੇ ਨਾਲੇ ਚੜੀ ਇਹ ਵੀ, ਉਹ ਫਿਰ ਭੁੱਖ ਨੱਚਦੀ ਹੈ ਕਿ ਫਿਰ ਹੋਰ ਕੀ ਹੈ।
ਮੈਂ ਚੜਾਈ, ਮੈਂ ਚੜਾਈ, ਜੇ ਮੁੰਡਾ ਵਾ ਤੇ ਉਹ ਵੀ ਵੱਲ ਵਾ। ਉਦਾਂ ਗੱਲ ਤੇ ਮੇਰੇ ਵੱਲ ਦੀ ਜੋਬਨ ਕਰਦਾ।
ਨੂੰਹਾਂ ਨੂੰ ਪੁੱਛੋ ਨਾ ਤੇ ਧੀਆਂ ਨੂੰ ਰਜਾਈ ਜਾਓ।
ਹੁਣ ਦੂਜੀ ਦਾ ਪਤਾ ਨਹੀਂ ਕਿੱਦਾਂ ਆਵੇ ਲੋਹੜੀ ਲੈ ਕੇ, ਜੇ ਉਹ ਨਾ ਆਈ ਤੇ ਇਹਨੇ ਤਾਨੇ ਮਿਹਣੇ ਤਾਂ ਵੀ ਨਹੀਂ ਮਾਰਨੋਂ ਹਟਣਾ।
ਦੂਜੀ ਦੀ ਤੇ ਭੈਣਾ ਤੂੰ ਗੱਲ ਹੀ ਛੱਡ ਦੇ, ਹੁਣ ਮੈਂ ਤੈਨੂੰ ਇੱਥੇ ਕੀ ਦੱਸਾਂ, ਭਾਵੇਂ ਤੇਰੀ ਸੱਸ ਕੰਧ ਨਾਲ ਲਾ ਕੇ ਸੁਣਦੀ ਹੋਵੇ।
ਚਾਹ ਫੜ ਲੈ।
ਮੈਂ ਗਈ ਸੀ ਦੂਜੀ ਵੱਲ ਵੀ।
ਹੈਂ?
ਹੈਂ? ਤੇ ਗਾੜੀ ਮੈਂ ਕਿਹਾ, ਮੈਂ ਇਕੱਠੇ ਜਾਂਦੇ ਆ, ਰਲ ਕੇ ਜਾਂਦੇ ਆ, ਸੋਹਣੇ ਲੱਗਾਂਗੇ।
ਚਾਹ ਫੜ।
ਚੱਲ ਕੁਛ ਅੱਧੇ ਪੈਸੇ ਮੈਂ ਪਾਉਣੀ ਆ, ਅੱਧੇ ਤੂੰ ਪੈਸੇ ਪਾ, ਤੇ ਅਸੀਂ ਜਾਂਦੇ ਆ। ਨਾ, ਟਸ ਤੋਂ ਮਸ ਨਹੀਂ ਕੀਤੀ ਕਿਤੇ, ਹਾਂ ਚ ਹਾਂ ਨਹੀਂ ਮਿਲਾਈ। ਨਹੀਂ, ਮੇਰੀ ਗੱਲ ਸੁਣ, ਹੈਂ, ਵੇਖ ਜੇ ਅਸੀਂ ਆਉਂਦੀਆਂ ਰਲ ਕੇ ਤੇ ਕੀ ਪਤਾ ਸੀ ਮੈਂ ਵੱਧ ਪਾ ਕੇ ਤੇ ਸੋਹਣੀ ਬਣਾ ਕੇ ਲੋਹੜੀ ਲੈ ਕੇ ਆਉਂਦੀਆਂ।
ਹਾਏ ਨਹੀਂ। ਨਹੀਂ।
ਜਦੋਂ ਤੇਰੇ ਘਰ ਦੇ ਨਹੀਂ ਮੇਰੇ ਨਾਲ ਤੁਰਦੇ ਰਲ ਕੇ, ਤੇ ਮੈਂ ਇੱਥੇ ਕੀ ਆਉਂਦੀ ਰਲ ਕੇ?
ਮੇਰੀ ਗੱਲ ਸੁਣ। ਹਾਏ ਭਾਬੀ, ਮੇਰੀ ਗੱਲ ਸੁਣ, ਕੀ ਪਤਾ ਉਹਨਾਂ ਕੋਲ ਵਿਚਾਰਿਆਂ ਕੋਲ ਕੋਈ ਪੈਸਾ ਹੈਗਾ ਕਿ ਨਹੀਂ, ਕਿੱਦਾਂ ਆਉਣਾ ਤੇ ਕਿੱਦਾਂ ਆਉਣਾ ਨਹੀਂ। ਤੈਨੂੰ ਤੇ ਘਰ ਦੇ ਹਾਲਾਤਾਂ ਦਾ ਪਤਾ ਵਾ। ਚੱਲ
ਨਹੀਂ ਬੱਸ ਕਰ ਦਵਿੰਦਰੇ, ਤੂੰ ਤੇ ਪੋਚੇ ਹੀ ਪਾਉਣੀ ਆ, ਪਰ ਹੈਗਾ ਉਹਨਾਂ ਕੋਲ ਸਾਰਾ ਕੁਝ ਹੀ ਆ। ਨਹੀਂ ਜੇ ਮੰਮੀ ਚੰਗੀ ਹੁੰਦੀ ਤੇ ਮੰਮੀ ਕਹਿੰਦੀ ਵੀ ਤੂੰ ਥੋੜਾ ਪਾ ਲਾ ਤੇ ਚੱਲ ਇਹਦੇ ਨਾਲ ਰਲ ਕੇ ਤੇ ਮੇਰੀ ਧੀ ਕੋਲ ਜਾਓ। ਪਰ ਜਦੋਂ ਘਰ ਦੇ ਵਿੱਚੋਂ ਸਿਆਣਪ ਨਹੀਂ ਕਿਸੇ ਦੇਣੀ ਤੇ ਉੱਥੇ ਟੱਬਰ ਕਦੀ ਨਹੀਂ ਰਲ ਕੇ ਬਹਿ ਸਕਦਾ।
ਲੈ ਭਾਬੀ, ਤੂੰ ਆਹ ਗੱਲਾਂ ਕਰੀ ਜਾਨੀ ਆ। ਹੁਣ ਗੋਪੀ ਵੀਰ ਤੇ ਬਾਹਰ ਕਮਾਈ ਡਿਆ ਕਰਨ, ਤੈਨੂੰ ਮਹੀਨੇ ਦੇ ਮਹੀਨੇ ਤਨਖਾਹ ਆਉਂਦੀ ਆ, ਤੇ ਉਹਨਾਂ ਨੂੰ ਕੀ ਆਉਂਦਾ ਵਾ?
ਆਹੋ, ਤੁਹਾਨੂੰ ਤੇ ਗੋਪੀ ਵੀਰ ਦੀ ਕਮਾਈ ਤੇ ਤਨਖਾਹ ਹੀ ਦਿਖਦੀ ਆ।
ਉਹ ਚੱਲ ਠੰਡੀ ਹੋ।
ਹਾਂ, ਤੁਹਾਨੂੰ ਹੋਰ ਖਰਚੇ ਨਹੀਂ ਦਿਖਦੇ।
ਲੈ।
ਕਮਾਈ ਦੇਖਦੀ, ਤਨਖਾਹ ਦੇਖਦੀ ਆ। ਤੇ ਜਦੋਂ ਮੈਂ ਰਲ ਕੇ ਬਹਿਨੀ ਆ ਵੀ ਸਾਰੇ ਟੱਬਰ ਨੂੰ ਰਲ ਕੇ ਇਕੱਠਾ ਕਰਕੇ ਚੱਲੀਏ, ਪਰ ਨਾ, ਮੇਰੀ ਗੱਲ ਤੇ ਤੇ ਕੋਈ ਆਉਂਦਾ ਨਹੀਂ। ਆ ਜਿਹੜਾ ਆਉਂਦਾ ਹੀ ਉਹ, ਆ ਜੇ ਆ ਤੇਰੀ ਵੱਡੀ ਭਰਜਾਈ ਆਉਂਦੀ ਆ, ਉਹ ਵੀ ਬਸ ਹੂੰ ਹੂੰ ਕਰਦੀ ਆ, ਉਹ ਤੇ ਫੂੰ ਫੂੰ ਕਰਦੀ ਜਾਊ। ਆ ਜੇ ਤੇਰੀ ਮਾਂ ਆਉਂਦੀ ਆ, ਉਹ ਵੀ ਫੂੰ ਫੂੰ, ਕੱਲ ਮੇਰੇ ਨਾਲ ਆਈ ਆ, ਇੰਨਾ ਕਪੱਤ ਕਰਕੇ ਗਈ ਆ, ਤੈਨੂੰ ਵੀ ਕੀ ਦੱਸਾਂ ਤੈਨੂੰ ਮੈਂ।
ਉਹ ਨਹੀਂ ਨਹੀਂ ਭਾਬੀ, ਉਹਨਾਂ ਦਾ ਤੇ ਸੁਭਾਅ ਏਦਾਂ ਦਾ।
ਹਾਂ, ਫੇਰ ਤੂੰ ਆਖਣਾ ਕਿ ਮੇਰੇ ਘਰ ਆਣ ਕੇ ਤੇ ਮੈਨੂੰ ਗੱਲਾਂ ਦੱਸਦੀ ਆ।
ਹਾਏ ਭਾਬੀ, ਹੌਲੀ ਬੋਲ, ਉਹਨੇ ਸੁਣ ਲਿਆ ਤੇ ਉਹਨੇ ਤੇ ਅੱਗੇ ਗੱਲ ਦਾ ਬਤੰਗੜ ਬਣਾ ਦੇਣਾ ਵਾ, ਤੈਨੂੰ ਵੀ ਪਤਾ ਵਾ।
ਬਣਾ ਲੈ ਪਤੰਗੜ, ਫਿਰ ਮੇਰੇ ਨਾਲ ਕਰੇ, ਫਿਰ ਮੈਂ ਚਾਰ ਹੀ ਕਰਕੇ ਜਾਊਂਗੀ। ਛੱਡ ਹੀ ਦੇ ਤੂੰ, ਢੱਕਣ ਢੱਕੇ ਹੀ ਰਹਿਣ ਦੇ। ਮੈਨੂੰ ਪੁੱਛ ਕੇ ਵੇਖ ਮੈਂ ਕਿੱਦਾਂ ਆਈ ਆ। ਇੱਕ ਪਾਸੇ ਭਰਾ ਤੇਰੇ ਨੇ ਜ਼ੋਰ ਦਿੱਤਾ ਪਿਆ, ਜਾ ਕੁੜੀ ਕੋਲ ਲੋਹੜੀ ਲੈ ਕੇ ਜਾ।
ਤੇ ਭਰਾ ਭਰਾ ਨੇ ਮਾੜਾ ਵੀ ਕੀ ਕੀਤਾ ਵਾ?
ਹੈਂ?
ਉਹਨੂੰ ਵੀ ਪਤਾ ਦਿਨ ਦਿਹਾੜ ਆਇਆ ਵਾ। ਮੈਂ ਤੇ ਵੇ ਨਹੀਂ।
ਨਹੀਂ, ਉਹ ਤੇ ਮੈਨੂੰ ਵੀ ਪਤਾ ਸੀ ਵੀ ਦਿਨ ਤਿਉਹਾਰ ਆਇਆ, ਜਾਣਾ ਵਾ, ਤੇ ਆਈ ਆ ਬਣ ਕੇ, ਆ ਤੇਰੀ ਭਰਜਾਈ ਤੋਂ ਪਹਿਲਾਂ ਹੀ ਆਈ ਆ।
ਲੈ ਮੈਂ ਮੱਥੇ ਵੱਟ ਕੋਈ ਪਾਇਆ ਭਾਬੀ ਤੈਨੂੰ ਆਈ ਨੂੰ? ਮੈਂ ਵੀ ਇੰਨੀ ਗੱਲ ਤੈਨੂੰ ਆਖੀ ਆ ਵੀ ਤੂੰ ਪੱਗ ਲਾ ਲਿਆਂਦੀ ਤੇ ਕੀ ਹੋ ਗਿਆ ਸੀ?
ਨਹੀਂ ਤੂੰ ਤੇ ਨਹੀਂ ਮੱਥੇ ਵੱਟ ਪਾਇਆ। ਹਾਂ ਵੇ, ਇਹਨੇ ਤੇਰੀ ਸੱਸ ਨੇ ਗੱਲਾਂ ਚਾਰ ਕਰਕੇ ਨਾ ਤੇ ਮੇਰਾ ਕਲੇਜਾ ਹੀ ਲੂਹਤਾ ਇਹਨੇ ਤੇ।
ਚੱਲ ਕੋਈ ਨਹੀਂ, ਹੁਣ ਗਰਮ ਨਾ ਹੋ।
ਮੇਰਾ ਤੇ ਇੱਥੇ ਦੋਹਰੇ ਵੜਨ ਨੂੰ ਜੀ ਨਹੀਂ ਕਰਨ ਦਿਆ।